ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਘਰ ਦੇ ਲਗਾਉਣ ਲੱਗੇ ਨੇ ਸਾਂਝੀ ਬਰੋਟਾ। ਸੋ ਤੁਹਾਨੂੰ ਅੱਜ ਦਿਖਾਵਾਂਗੇ ਇਸ ਬਲੌਗ ਵਿੱਚ ਵੀ ਕਿਵੇਂ ਉਹ ਸਾਂਝੀ ਕੰਧ ਦੇ ਉੱਤੇ ਲਗਾਉਂਦੇ ਨੇ ਤੇ ਨਾਲੇ ਬੀਜਾਂਗੇ ਜੌਂ। ਸੋ ਉਹ ਵੀ ਤੁਹਾਨੂੰ ਇਸ ਬਲੌਗ ਵਿੱਚ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਵੀ ਸਾਂਝੀ ਘਰ ਦੇ ਕਿਵੇਂ ਲਗਾ ਰਹੇ ਨੇ।
ਸੋ ਲਓ ਜੀ, ਪਹਿਲਾਂ ਆਪਾਂ ਖੇਤ 'ਚ ਮਿੱਟੀ ਪੱਟ ਲਿਆਂਦੀ, ਇਹ 'ਚ ਹੁਣ ਜੌਂ ਬੀਜਾਂਗੇ। ਸੋ ਇੱਧਰਲੇ ਪਾਸੇ ਆਪਾਂ ਬਰੋਟੇ ਪੱਤੇ ਵੀ ਤੋੜ ਲਿਆਂਦੇ, ਜੌਂ ਬੀਜ ਕੇ ਫਿਰ ਇਹਦੇ ਨਾਲ ਢਕਾਂਗੇ ਉੱਪਰੋਂ ਤਾਂ ਕਿ ਗਰਮੈਸ਼ ਨਾਲ ਜੌਂ ਜੰਮੇ ਆਉਣ। ਤੇ ਜਦੋਂ ਜੰਮੇ ਆਏ ਫਿਰ ਇਹਨਾਂ ਪੱਤਿਆਂ ਨੂੰ ਉੱਪਰੋਂ ਲਾਹ ਦਾਂਗੇ, ਜਦੋਂ ਥੋੜ੍ਹੇ ਥੋੜ੍ਹੇ ਤੂਈਆਂ ਛੱਡ ਆਏ। ਤੇ ਇਹਨਾਂ ਭਾਂਡਿਆਂ ਵਿੱਚ ਆਪਾਂ ਅੱਜ ਜੌਂ ਬੀਜਾਂਗੇ। ਸੋ ਲਓ, ਪਹਿਲਾਂ ਪਾਉਂਦੇ ਮਿੱਟੀ ਆਪਾਂ ਇਹਨਾਂ ਭਾਂਡਿਆਂ ਵਿੱਚ। ਤੋ ਥੋੜ੍ਹੇ ਜਿਹੇ ਊਣੇ ਰੱਖਣੇ ਨੇ ਤਾਂ ਕਿ ਪਾਣੀ ਵੀ ਵਿੱਚ ਪੈ ਸਕੇ ਬਾਅਦ 'ਚ, ਪੂਰੇ ਫੁੱਲ ਨਹੀਂ ਭਰਨੇ ਇਹ। ਸੋ ਚਾਰ ਭਾਂਡਿਆਂ 'ਚ ਅੱਜ ਜੌਂ ਬੀਜਾਂਗੇ। ਲਓ ਜੀ, ਹੁਣ ਥੋੜ੍ਹੇ ਥੋੜ੍ਹੇ ਆਪਾਂ ਇਹ ਮਿੱਟੀ ਦੇ ਉੱਪਰ ਕੇਰ ਦਾਂਗੇ ਜੌਂ। ਇਹ ਜੌਂ ਪਹਿਲਾਂ ਭਿਉਂ ਲਏ ਸੀ ਤਾਂ ਕਿ ਛੇਤੀ ਹੀ ਜੰਮੇ ਆਉਣ ਆਪਣੇ, ਭਿਉਂਤੇ ਫਿਰ ਛੇਤੀ ਜੰਮੇ ਆਉਂਦੇ ਨੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਉੱਪਰ ਘੇਰਤੇ ਮਿੱਟੀ ਦੇ। ਤੇ ਉੱਪਰ ਪਾਵਾਂਗੇ ਥੋੜ੍ਹਾ ਥੋੜ੍ਹਾ ਪਾਣੀ। ਤੇ ਉੱਪਰੋਂ ਇਹਨਾਂ ਪੱਤਿਆਂ ਨਾਲ ਹੁਣ ਢੱਕਤਾ ਇਹਨਾਂ ਨੂੰ ਤਾਂ ਕਿ ਗਰਮੈਸ਼ ਨਾਲ ਇਹ ਜੰਮੇ ਆਉਣ।
ਜਦੋਂ ਥੋੜ੍ਹੀਆਂ ਥੋੜ੍ਹੀਆਂ ਤੂਈਆਂ ਛੱਡ ਆਏ, ਫਿਰ ਇਹਨਾਂ ਨੂੰ ਪੱਤਿਆਂ ਨੂੰ ਚੱਕ ਦਾਂਗੇ ਉੱਪਰੋਂ ਤੇ ਬਾਕੀ ਭਾਂਡਿਆਂ 'ਚ ਵੀ ਇਸ ਤਰ੍ਹਾਂ ਬੀਜਦੇ ਹਾਂ। ਉਹ 4-5 ਭਾਂਡੇ ਅਸੀਂ ਹਰੇਕ ਸਾਲ ਬੀਜ ਦਿੰਦੇ ਹਾਂ। ਜਦੋਂ ਫਿਰ ਇਹ ਜੰਮੇ ਆਏ ਕੁਛ ਤਾਂ ਦੁਸਹਿਰੇ ਵਾਲੇ ਦਿਨ ਤਾਰੇ ਆਵਾਂਗੇ ਸੂਏ ਜਾਂ ਟੋਭੇ 'ਚ, ਤੇ ਇੱਕ ਇਹਨਾਂ 'ਚੋਂ ਰੱਖ ਲਾਂਗੇ, ਉਹ ਫਿਰ ਦੀਵਾਲੀ ਵਾਲੇ ਦਿਨ ਜਿੱਦਣ ਪੂਜਾ ਕਰਾਂਗੇ ਉੱਦਣ ਕੰਮ ਆਉਣਗੇ। ਤੇ ਕੁਛ ਬੱਚੇ ਜੂੜੇ ਵਿੱਚ ਵੀ ਟੰਗਦੇ ਹੁੰਦੇ ਨੇ, ਸਿਰ ਦੇ ਉੱਪਰ ਸਜਾਉਂਦੇ ਹੁੰਦੇ ਨੇ। ਤੇ ਲਓ ਜੀ, ਆਪਾਂ ਹੁਣ ਜੌਂ ਬੀਜਤੇ ਨੇ ਤੇ ਪੱਤਿਆਂ ਨਾਲ ਢੱਕ ਦਿੱਤੇ। ਤੇ ਹੁਣ ਆਪਾਂ ਇੱਕ ਕਲੀ ਭਿਉਂ ਲਈ ਤਸਲੇ ਦੇ ਵਿੱਚ, ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਸਾਂਝੀ ਬਣਾਈ ਤੀ, ਟਿੱਕੀਆਂ ਬਣਾਈਆਂ ਸੀ ਤੇ ਹੋਰ ਚੀਜ਼ਾਂ ਬਣਾਈਆਂ ਸੀ, ਉਹਨਾਂ ਨੂੰ ਕਲੀ ਵਿੱਚ ਰੰਗਾਂਗੇ। ਉਹ ਚੰਗੀ ਤਰ੍ਹਾਂ ਕਲੀ ਭਿਉਂ ਕੇ ਤੇ ਚੁੰਨੀ ਨਾਲ ਛਾਣ ਲਈ ਤੀ ਤਾਂ ਕਿ ਕੋਈ ਕਣ ਨਾ ਵਿੱਚ ਰਹੇ। ਸੋ ਲਓ ਜੀ, ਹੁਣ ਆਹ ਇੱਕ ਇੱਕ ਕਰਕੇ ਰੰਗਣ ਲੱਗ ਗਏ। ਬਸ ਇੱਕ ਇੱਕ ਵਾਰ ਉਹਨਾਂ ਵਿੱਚ ਹੀ ਲੰਘਾਈ ਜਾਣਾ, ਡੁਬਕੀ ਲਵਾਉਣੀ ਹੈ ਵਿੱਚ ਉਹਨਾਂ ਦੇ ਕਲੀ ਦੇ ਵਿੱਚ। ਤੇ ਸੁੱਕੇ ਦੇ ਨੇ ਪੂਰੀ ਗੂੜ੍ਹੀ ਹੋ ਜਾਣਾ, ਬਹੁਤ ਹੀ ਕਲੀ ਕਰਨ ਦੀ ਲੋੜ ਨਹੀਂ, ਇੱਕ ਇੱਕ ਵਾਰ ਬਸ ਕਲੀ 'ਚ ਕੱਢੋ ਇਹਨਾਂ ਨੂੰ। ਜਦੋਂ ਕਲੀ ਸੁੱਕ ਗਈ, ਫਿਰ ਇਹਨੂੰ ਆਪਾਂ ਰੰਗ ਕਰਾਂਗੇ ਵਿੱਚ ਵਿੱਚ, ਤਾਂ ਕਿ ਦੇਖਣ ਨੂੰ ਖੂਬਸੂਰਤ ਲੱਗਣ, ਵਧੀਆ ਲੱਗਣ ਦੇਖਣ ਨੂੰ। ਸੋ ਅੱਧਾ ਕਿਲੋ ਕਲੀ ਲਿਆਂਦੀ ਤੀ, ਇਹ 'ਚੋਂ ਵੀ ਦੇਖੋ ਬਚ ਜਾਣੀਆਂ ਇਹ।
ਇਹ ਆਪਾਂ ਪਿਛਲੇ ਬਲੌਗ 'ਚ ਤੁਹਾਨੂੰ ਦਿਖਾਏ ਦੀ, ਇਹ ਬਣਾਏ ਦੀ ਚੰਦ ਟਿੱਕੀਆਂ। ਹੁਣ ਆਪਾਂ ਜੀ ਇਹਨੂੰ ਰੰਗ ਕਰਨ ਲੱਗੇ ਹੋਏ ਆ। ਕਲੀ ਸੁੱਕ ਗਈ ਤੀ, ਹੁਣ ਦੇਖੋ ਸਜਾਵਟ ਕਰਦੇ ਆ ਇਹਨਾਂ ਦੇ ਰੰਗਾਂ ਦੇ ਨਾਲ। ਇਹ ਦੇਖੋ ਆਪਾਂ ਟਿੱਕੀਆਂ ਉੱਪਰ ਵੀ ਟਿੱਕੇ ਜੇ ਲਾਤੇ ਤੇ ਆ ਸੂਰਜ ਦੇ ਉੱਪਰ ਵੀ ਆਪਾਂ ਸਜਾਉਣ ਲੱਗੇ ਆ ਰੰਗਾਂ ਦੇ ਨਾਲ ਇਹਨੂੰ। ਸੋ ਰੰਗ ਨਾਲ ਥੋੜ੍ਹੀ ਚੀਜ਼ ਜਚਣ ਲੱਗ ਜਾਂਦੀ ਆ, ਸਜਾਵਟ ਹੋ ਜਾਂਦੀ ਆ। ਦੇਖੋ ਜੀ, ਸਾਰੀਆਂ ਦੁੱਧ ਵਰਗੀਆਂ ਹੋ ਗਈਆਂ ਟਿੱਕੀਆਂ ਵੀ ਆ ਤੇ ਬਾਕੀ ਹੋਰ ਸਮਾਨ ਵੀ, ਚਿੜੀਆਂ ਵਗੈਰਾ। ਤੇ ਰੰਗ ਨਾਲ ਹੋਰ ਚਾਰ ਚੰਨ ਲੱਗ ਜਾਣਗੇ ਇਹਨੂੰ। ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਇਹ ਸਾਂਝੀ ਤਿਆਰ ਕਰ ਸਕਦੇ ਹੋ, ਬਰੋਟਾ ਤਿਆਰ ਕਰ ਸਕਦੇ ਹੋ। ਇਹ ਦੇਖੋ ਸਾਰਿਆਂ ਦੇ ਰੰਗ ਆਪਾਂ ਨੇ ਕਰ ਦਿੱਤਾ। ਦੇਖੋ ਕਿੰਨੇ ਵਧੀਆ ਲੱਗਦੀਆਂ ਨੇ ਦੇਖਣ ਨੂੰ, ਕਿੰਨੀਆਂ ਖੂਬਸੂਰਤ ਲੱਗਦੀਆਂ ਨੇ। ਸੋ ਇਸ ਤਰ੍ਹਾਂ ਤੁਸੀਂ ਆਪਣੇ ਘਰ ਵਿੱਚ ਇਹ ਸਾਂਝੀ ਬਰੋਟਾ ਤਿਆਰ ਕਰ ਸਕਦੇ ਹੋ। ਥੋੜ੍ਹੀ ਮਿੱਟੀ ਲੱਗਦੀ ਆ। ਤਾਂ ਲਓ ਜੀ, ਹੁਣ ਆਪਾਂ ਕੰਧ 'ਤੇ ਇਹਨੂੰ ਲਗਾਉਂਦੇ ਹਾਂ। ਇਹ ਪਹਿਲਾਂ ਗੋਹਾ ਲਗਾ ਲਿਆ ਕੰਧ 'ਤੇ, ਇਹਦੇ ਉੱਪਰ ਫਿਰ ਟਿੱਕੀਆਂ ਲਗਾਵਾਂਗੇ ਤੇ ਬਾਕੀ ਦਾ ਜਿਹੜਾ ਸਮਾਨ ਆ, ਚਿੜੀਆਂ ਵਗੈਰਾ ਤੇ ਹੋਰ ਇਹਦੇ ਉੱਪਰ ਫਿਰ ਲਗਾਵਾਂਗੇ।
ਜੇ ਤੁਸੀਂ ਭਰੋਟਾ ਲਗਾਉਣਾ ਤਾਂ ਆਪਣੇ ਉਹਦੀ ਕਿਸੇ ਦਰਖਤ ਦੀ ਸ਼ਕਲ ਵਰਗਾ, ਕਿਸੇ ਬੂਟੇ ਦੀ ਸ਼ਕਲ ਵਰਗਾ ਉਹਨੂੰ ਬਣਾ ਲਓ ਕੰਧ ਉੱਤੇ ਗੋਹਾ ਲਗਾ ਕੇ, ਫਿਰ ਉੱਪਰ ਉਹਦੇ ਉਹ ਟਿੱਕੀਆਂ ਵਗੈਰਾ ਲਗਾ ਦਿਓ। ਜੇ ਸਾਂਝੀ ਲਾਉਣੀ ਆ ਤਾਂ ਕਿਸੇ ਔਰਤ ਦੀ ਸ਼ਕਲ ਵਰਗਾ ਕੰਧ ਉੱਤੇ ਬਣਾ ਲਓ, ਫਿਰ ਉਹਦੇ ਉੱਪਰ ਟਿੱਕੀਆਂ ਲਗਾ ਦਿਓ। ਸੋ ਸਾਂਝੀ ਔਰ ਭਰੋਟੇ 'ਚ ਫਰਕ ਹੁੰਦਾ। ਸੋ ਅਸੀਂ ਲਗਾਉਣ ਲੱਗੇ ਹਾਂ ਭਰੋਟਾ ਅਤੇ ਕੰਧ ਦੇ ਉੱਤੇ ਲਾਉਣ ਲੱਗੇ ਹਾਂ ਗੋਹਾ। ਇਹ ਜਿਹੜਾ ਸਾਂਝੀ ਲਾਉਣ ਦਾ ਰਿਵਾਜ ਵੀ ਹੌਲੀ ਹੌਲੀ ਘਟਦਾ ਜਾ ਰਿਹਾ। ਬਹੁਤੇ ਹੁਣ ਸ਼ਹਿਰ ਵਿੱਚੋਂ ਜਿਹੜੇ ਲਗਾਉਂਦੇ ਨੇ ਆਪਣੇ ਸ਼ਹਿਰ ਵਿੱਚੋਂ ਮੁੱਲ ਹੀ ਲਿਆਉਂਦੇ ਨੇ ਸਾਂਝੀ ਬਣੀ ਬਣਾਈ। ਸੋ ਘਰੇ ਹੁਣ ਬਹੁਤ ਘੱਟ ਲੋਕ ਤਿਆਰ ਕਰਦੇ ਨੇ। ਸੋ ਅਸੀਂ ਤਾਂ ਆਪਣੇ ਘਰ ਵਿੱਚ ਹੀ ਹਰੇਕ ਸਾਲ ਤਿਆਰ ਕਰਦੇ ਹਾਂ। ਅਤੇ ਲਓ ਜੀ, ਆਪਣਾ ਹੁਣ ਗੋਹਾ ਲੱਗ ਕੇ ਤਿਆਰ ਹੋ ਗਿਆ ਅਤੇ ਹੁਣ ਲਗਾਉਣ ਲੱਗੇ ਆਪਾਂ ਇਹ 'ਤੇ ਟਿੱਕੀਆਂ। ਇਹ ਥੱਲੇ ਜੜ ਲਗਾਤੀ, ਇਹ ਕਾਣਾ ਭੇਡੂ ਲਗਾਤਾ ਆਪਣੇ। ਤੇ ਇਹ ਲਗਾਤਾ ਜੀ ਸੂਰਜ। ਇਹ ਲਗਾਇਆ ਜੀ ਚੰਦ। ਇਹ ਗੋਲਾਂ ਲਗਾਤੀਆਂ ਜੀ ਤੇ ਆਪਣੇ ਪੱਤੇ ਲਗਾਤੇ।
ਤੇ ਇਸ ਤਰ੍ਹਾਂ ਇੱਕ ਇੱਕ ਚੀਜ਼ ਕਰਕੇ ਇਸ ਗੋਹੇ ਦੇ ਉੱਪਰ ਫਿੱਟ ਕਰ ਦਾਂਗੇ। ਜਦੋਂ ਲੱਗ ਗਿਆ ਸਾਰਾ, ਫਿਰ ਦੇਖਿਓ ਕਿੰਨਾ ਖੂਬਸੂਰਤ ਲੱਗੂਗਾ। ਸੋ ਲਓ ਜੀ, ਕਾਫੀ ਆਪਣੀਆਂ ਲੱਗ ਗਈਆਂ, ਟਿੱਕੀਆਂ ਲਗਾਤੀਆਂ ਆਪਾਂ ਨੇ। ਥੋੜ੍ਹਾ ਜਿਹਾ ਰਹਿ ਗਿਆ ਲਗਾਉਣ ਤੇ। ਸੋ ਜਿੱਥੇ ਆਪਾਂ ਟਿੱਕੀਆਂ ਲਗਾ ਰਹੇ ਹਾਂ, ਇਹ ਆਪਣਾ ਇਹਦੀਆਂ ਟਾਹਣੀਆਂ ਤੇ ਵਿਚਾਲੇ ਜਿਹੜਾ ਹੈਗਾ ਉਹ ਹੈਗਾ ਤਣਾ ਇਹਦਾ, ਤੇ ਥੱਲੇ ਜੜ ਬਣਾਤੀ। ਸੋ ਇਹਨੂੰ ਭਰੋਟਾ ਕਹਿੰਦੇ ਨੇ। ਸੋ ਸਾਈਡਾਂ ਤੇ ਵੀ ਆਪਾਂ ਇੱਕ ਇੱਕ ਟਿੱਕੀ ਲਗਾ ਦਾਂਗੇ, ਇਹਦੇ ਨਾਲ ਥੋੜ੍ਹੀ ਸਜਾਵਟ ਹੋ ਜੂਗੀ। ਕੁਛ ਟਿੱਕੀਆਂ ਬਚ ਗਈਆਂ ਸੀ, ਇਸ ਕਰਕੇ ਆਲੇ ਦੁਆਲੇ ਲਗਾਤੀਆਂ ਵੀ ਸਜਾਵਟ ਹੋ ਜੂਗੀ। ਲਓ ਜੀ, ਆਪਣਾ ਭਰੋਟਾ ਲੱਗ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ। ਹੁਣ ਕੱਲ੍ਹ ਤੋਂ ਬਾਅਦ ਇਹਦੀ ਪੂਜਾ ਕਰਿਆ ਕਰਾਂਗੇ ਤੇ ਫਿਰ ਦੁਸਹਿਰੇ ਵਾਲੇ ਦਿਨ ਇਹਨੂੰ ਸੂਏ ਜਾਂ ਟੋਭੇ 'ਚ ਤਾਰ ਦੇਵਾਂਗੇ।